ਦੋਸਤੋ, ਕੈਨੇਡਾ ਦੇ ਅੰਡਰਵਰਲਡ ਦੇ ਬਹੁਤ ਵੱਡੇ ਡੌਨ ਇੱਕ ਪੰਜਾਬੀ ਬਿੰਦੀ ਜੌਹਲ ਦੀ ਕਹਾਣੀ, ਜਿਸ ਨੇ ਬਹੁਤ ਛੋਟੀ ਉਮਰ ਵਿੱਚ ਹੀ ਜੇਲ੍ਹਾਂ, ਤਸਕਰੀ, ਮਰਡਰ, ਹਫ਼ਤਾ ਵਸੂਲੀ ਵਰਗੇ ਵੱਡੇ ਗੁਨਾਹ ਕੀਤੇ ਤੇ ਸਤਾਈ ਸਾਲ ਦੀ ਉਮਰ ਵਿੱਚ ਹੀ ਕੈਨੇਡੀਅਨ ਮਾਫੀਆ ਦਾ ਹਰ ਰੰਗ ਵੇਖ ਕੇ ਕਤਲ ਹੋ ਗਿਆ। ਬਿੰਦੀ ਜੌਹਲ ਦੇ ਕਤਲ ਨੇ ਠੀਕ ਉਸੇ ਤਰ੍ਹਾਂ ਹੀ ਇਤਿਹਾਸ ਦੁਹਰਾਇਆ ਜਿਵੇਂ ਬਿੰਦੀ ਜੌਹਲ ਨੇ ਆਪ ਆਪਣੇ ਤੋਂ ਵੱਡੇ ਗੈਂਗਸਟਰਾਂ ਨੂੰ ਕਤਲ ਕਰਕੇ ਅੰਡਰਵਰਲਡ ਦਾ ਡੌਨ ਦਾ ਰੁਤਬਾ ਹਾਸਲ ਕੀਤਾ ਸੀ। ਕੌਣ ਸੀ ਬਿੰਦੀ ਜੌਹਲ? ਕੀ ਕੀ ਉਸਨੇ ਕਾਲੇ ਕਾਰਨਾਮੇ ਕੀਤੇ? ਕਿਉਂ ਉਹ ਸਤਾਈ ਸਾਲ ਦੀ ਉਮਰ ਵਿੱਚ ਹੀ ਇੰਨਾ ਮਸ਼ਹੂਰ ਹੋ ਗਿਆ ਕਿ ਬੇਸ਼ੱਕ ਉਸ ਦੀ ਮੌਤ ਉੱਨੀ ਸੌ ਅਠਾਨਵੇਂ ਦੇ ਵਿੱਚ ਹੋਈ, ਪਰ ਕੈਨੇਡਾ ਦੇ ਲੋਕ ਅੱਜ ਵੀ ਉਸ ਨੂੰ ਚੇਤੇ ਕਰਦੇ ਹਨ ਤੇ ਅੱਜ ਵੀ ਬਿੰਦੀ ਜੌਹਲ ਦਾ ਨਾਮ ਪੰਜਾਬੀ ਗਾਣਿਆਂ ਵਿੱਚ ਵੱਡੇ ਵੱਡੇ ਪੰਜਾਬੀ ਸਿੰਗਰਾਂ ਵੱਲੋਂ ਲਿਆ ਜਾਂਦਾ ਹੈ। ਦੱਸਾਂਗੇ ਬਿੰਦੀ ਜੌਹਲ ਦੀ ਸਾਰੀ ਅਸਲ ਕਹਾਣੀ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬਿੰਦੀ ਜੌਹਲ ਦਾ ਜਨਮ ਸਾਲ ਉੱਨੀ ਸੌ ਇਕਹੱਤਰ ਵਿੱਚ ਪੰਜਾਬ ਵਿੱਚ ਹੋਇਆ ਸੀ, ਪਰ ਸਾਲ ਉੱਨੀ ਸੌ ਪਝੱਤਰ ਵਿੱਚ ਉਸ ਦਾ ਪੂਰੇ ਦਾ ਪੂਰਾ ਪਰਿਵਾਰ ਕੈਨੇਡਾ ਵਿੱਚ ਜਾ ਕੇ ਵਸ ਗਿਆ। ਕੈਨੇਡਾ ਜਾ ਕੇ ਸ਼ੁਰੂ ਵਿੱਚ ਤਾਂ ਬਿੰਦੀ ਪੜ੍ਹਾਈ ਵਿੱਚ ਕਾਫੀ ਹੁਸ਼ਿਆਰ ਸੀ, ਪਰ ਵੱਡੀਆਂ ਜਮਾਤਾਂ ਵਿੱਚ ਜਾਂਦਾ ਜਾਂਦਾ ਉਹ ਐਸੀ ਭੈੜੀ ਸੰਗਤ ਵਿੱਚ ਪੈ ਗਿਆ ਕਿ ਫਿਰ ਉਸ ਤੋਂ ਵਾਪਸ ਮੁੜਿਆ ਹੀ ਨਹੀਂ ਗਿਆ। ਬਿੰਦੀ ਸਕੂਲ ਵਿੱਚ ਪੜ੍ਹਦਾ ਬਹੁਤ ਘੱਟ ਉਮਰ ਵਿੱਚ ਹੀ ਡਰੱਗ ਦੀ ਸਮਗਲਿੰਗ ਵਿੱਚ ਸ਼ਾਮਲ ਹੋ ਗਿਆ। ਇਸ ਗੱਲ ਬਾਰੇ ਜਦੋਂ ਬਿੰਦੀ ਦੇ ਸਕੂਲ ਪ੍ਰਬੰਧਕਾਂ ਨੂੰ ਪਤਾ ਚੱਲਦਾ ਤਾਂ ਇੱਕ ਦਿਨ ਸਕੂਲ ਦਾ ਵਾਈਸ ਪ੍ਰਿੰਸੀਪਲ ਉਸ ਨੂੰ ਆਪਣੇ ਕਮਰੇ ਵਿੱਚ ਬੁਲਾਉਂਦਾ ਹੈ। ਜਦੋਂ ਪ੍ਰਿੰਸੀਪਲ ਨੇ ਥੋੜ੍ਹੀ ਸਖਤੀ ਦੇ ਨਾਲ ਬਿੰਦੀ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬਿੰਦੀ ਦਾ ਗੁੱਸਾ ਹੀ ਉਸ ਤੇ ਇੰਨਾ ਹਾਵੀ ਹੋ ਗਿਆ ਕਿ ਉਸਨੇ ਇੰਨੇ ਜ਼ੋਰ ਦੇ ਨਾਲ ਆਪਣੇ ਵਾਈਸ ਪ੍ਰਿੰਸੀਪਲ ਦੇ ਢਿੱਡ ਵਿੱਚ ਲੱਤ ਮਾਰੀ ਕਿ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ ਸੀ। ਇਸ ਹਰਕਤ ਕਰਕੇ ਬਿੰਦੀ ਨੂੰ ਸਕੂਲ ਵਿੱਚੋਂ ਕੱਢ ਦਿੱਤਾ ਗਿਆ ਤੇ ਹਮਲਾ ਕਰਨ ਦੇ ਦੋਸ਼ ਵਿੱਚ ਸਕੂਲ ਵਿੱਚ ਪੜ੍ਹਦੇ ਸਮੇਂ ਹੀ ਉਸ ਨੂੰ ਸੱਠ ਦਿਨਾਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਪਰ ਜਦੋਂ ਉਹ ਪਹਿਲੀ ਵਾਰ ਇੰਨੀ ਛੋਟੀ ਉਮਰ ਵਿੱਚ ਜੇਲ੍ਹ ਪਹੁੰਚਿਆ ਤਾਂ ਇੱਥੋਂ ਹੀ ਉਸ ਦੀ ਜੁਰਮ ਦੀ ਦੁਨੀਆ ਵਿੱਚ ਜਾਣ ਦੀ ਸ਼ੁਰੂਆਤ ਹੁੰਦੀ ਹੈ। ਜੇਲ੍ਹ ਵਿੱਚ ਬਿੰਦੀ ਨੂੰ ਇੱਕ ਫੈਜ਼ਲਦੀਨ ਨਾਮ ਦਾ ਬੰਦਾ ਮਿਲਦਾ, ਜੋ ਕਿ ਕੈਨੇਡਾ ਦੇ ਇੱਕ ਕਾਫੀ ਵੱਡੇ ਅਤੇ ਖੂੰਖਾਰ ਗੈਂਗ ਨਾਲ ਜੁੜਿਆ ਹੋਇਆ ਸੀ। ਇਹ ਗੈਂਗ ਸੜਕਾਂ ਉੱਤੇ ਕੈਨੇਡਾ ਵਿੱਚ ਨਸ਼ੀਲੇ ਪਦਾਰਥ ਵੇਚਣ ਦਾ ਕੰਮ ਕਰਦਾ ਸੀ। ਇਹ ਗੈਂਗ ਉੱਨੀ ਸੌ ਸੱਠ ਵਿੱਚ ਜਿਸ ਵੇਲੇ ਸ਼ੁਰੂ ਹੋਇਆ ਤਾਂ ਉਸ ਵਕਤ ਇਸ ਵਿੱਚ ਸਾਰੇ ਮੈਂਬਰ ਸਪੈਨਿਸ਼ ਸਨ, ਪਰ ਜਦੋਂ ਜੌਹਲ ਇਸ ਵਿੱਚ ਸ਼ਾਮਲ ਹੋਇਆ ਤਾਂ ਸਾਰੇ ਏਸ਼ੀਅਨ ਮੂਲ ਦੇ ਹੀ ਗੈਂਗਸਟਰ ਇਸ ਵਿੱਚ ਰਹਿ ਗਏ ਸਨ। ਇਸੇ ਸਮੇਂ ਦੌਰਾਨ ਹੀ ਬਿੰਦੀ ਜੌਹਲ ਦੀ ਕਹਾਣੀ ਵਿੱਚ ਆਉਂਦੇ ਹਨ ਦੋ ਦੁਸਾਂਝ ਭਰਾ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸੀ ਰੌਣ ਦੁਸਾਂਝ ਤੇ ਦੂਜੇ ਦਾ ਨਾਮ ਸੀ ਜਿੰਮੀ ਦੁਸਾਂਝ।
ਦੋਵੇਂ ਦੁਸਾਂਝ ਭਰਾ ਇਸ ਗੈਂਗ ਦੇ ਹੈੱਡ ਸਨ ਤੇ ਗੈਂਗ ਨੂੰ ਚਲਾਉਂਦੇ ਸਨ। ਉਹ ਨਸ਼ਾ ਵੇਚਣ ਲਈ ਡਰੱਗ ਡੀਲਰਾਂ ਦੀ ਮਦਦ ਲੈਂਦੇ ਸਨ। ਇਹਨਾਂ ਡਰੱਗ ਡੀਲਰਾਂ ਵਿੱਚੋਂ ਇੱਕ ਸੀ ਬਿੰਦੀ ਜੌਹਲ। ਪਹਿਲਾਂ ਉਹ ਇਕੱਠੇ ਸਨ, ਪਰ ਸਾਲ ਉੱਨੀ ਸੌ ਇਕਾਨਵੇਂ ਦੇ ਦੌਰਾਨ ਸਭ ਕੁਝ ਬਦਲ ਜਾਂਦਾ ਹੈ, ਜਦੋਂ ਜਿੰਮੀ ਦੁਸਾਂਝ ਨੂੰ ਇੱਕ ਕਤਲ ਕੇਸ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਮਗਰੋਂ ਬਿੰਦੀ ਜੌਹਲ ਅਤੇ ਫੈਜ਼ਲਦੀਨ ਕੋਕੀਨ ਵੇਚਣੀ ਸ਼ੁਰੂ ਕਰ ਦਿੰਦੇ ਹਨ। ਹੁਣ ਉਹ ਇੱਕ ਵੱਖਰੀ ਧਿਰ ਬਣ ਕੇ ਸੜਕਾਂ ਤੇ ਨਸ਼ਾ ਵੇਚਣਾ ਸ਼ੁਰੂ ਕਰਦੇ, ਕਿਉਂਕਿ ਬਿੰਦੀ ਇਹ ਗੱਲ ਜਾਣਦਾ ਸੀ ਕਿ ਰੌਣ ਦੁਸਾਂਝ ਓਨਾ ਚਿਰ ਕੁਝ ਨਹੀਂ ਕਰ ਸਕਦਾ ਜਦੋਂ ਤੱਕ ਉਸ ਦਾ ਭਰਾ ਜਿੰਮੀ ਜੇਲ੍ਹ ਵਿੱਚ ਹੈ। ਇਸੇ ਦੌਰਾਨ ਬਿੰਦੀ ਵੱਖਰਾ ਗੈਂਗ ਬਣਾਉਂਦਾ ਤੇ ਬਹੁਤ ਸਾਰੇ ਮੈਂਬਰ ਉਸ ਵਿੱਚ ਸ਼ਾਮਲ ਕਰਦਾ। ਦੇਖਦੇ ਹੀ ਦੇਖਦੇ ਜੌਹਲ ਹੋਣੀਂ ਡਰੱਗ ਸਮਗਲਿੰਗ ਤੋਂ ਕਤਲਾਂ ਤੱਕ ਪਹੁੰਚ ਜਾਂਦੇ ਹਨ। ਇੱਕ ਦਿਨ ਜੌਹਲ ਦੇ ਸਾਥੀ ਫੈਜ਼ਲਦੀਨ ਵੱਲੋਂ ਇੱਕ ਸ਼ਖਸ ਪਰਵਿੰਦਰ ਚੰਨੇ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਵਿੱਚ ਬਿੰਦੀ ਦਾ ਹੀ ਹੱਥ ਸੀ। ਹੁਣ ਹਰ ਵਕਤ ਪੁਲਿਸ ਉਸ ਦੇ ਪਿੱਛੇ ਰਹਿੰਦੀ ਸੀ। ਇਸ ਲੁਕਾ ਛਿਪੀ ਨਾਲ ਉਸ ਨੂੰ ਬਦਨਾਮੀ ਅਤੇ ਮਸ਼ਹੂਰੀ ਦੋਵੇਂ ਚੀਜ਼ਾਂ ਨਾਲ-ਨਾਲ ਮਿਲੀਆਂ। ਹੁਣ ਬਿੰਦੀ ਇੱਕ ਬਦਨਾਮ ਗੈਂਗਸਟਰ ਬਣ ਚੁੱਕਾ ਸੀ ਤੇ ਇਹੀ ਉਸ ਦੀ ਸ਼ੁਰੂ ਤੋਂ ਇੱਛਾ ਸੀ। ਉਧਰ ਦੂਜੇ ਪਾਸੇ ਜਿੰਮੀ ਦੁਸਾਂਝ ਕਤਲ ਕੇਸ ਵਿੱਚੋਂ ਬਰੀ ਹੋ ਜਾਂਦਾ। ਜਦੋਂ ਉਹ ਜੇਲ੍ਹੋਂ ਬਾਹਰ ਆਇਆ ਤਾਂ ਇਹ ਵੇਖ ਕੇ ਉਸ ਨੂੰ ਬੜਾ ਧੱਕਾ ਲੱਗਾ ਕਿ ਉਸ ਦੇ ਥੱਲੇ ਕੰਮ ਕਰਨ ਵਾਲਾ ਇੱਕ ਬੰਦਾ ਬਿੰਦੀ ਜੌਹਲ, ਜੋ ਅੱਜ ਖੁਦ ਦਾ ਧੰਦਾ ਕਰਕੇ ਬੈਠਾ ਹੈ। ਦੁਸਾਂਝ ਭਰਾ ਆਪਣੇ ਕਾਰੋਬਾਰ ਨੂੰ ਵਾਪਸ ਹਾਸਲ ਕਰਨਾ ਚਾਹੁੰਦੇ ਸਨ, ਜਿਸ ਤੇ ਹੁਣ ਬਿੰਦੀ ਜੌਹਲ ਦਾ ਕਬਜ਼ਾ ਸੀ। ਉਹ ਬਿੰਦੀ ਜੌਹਲ ਦੀ ਸੁਪਾਰੀ ਲੈਂਦੇ ਹਨ ਤੇ ਇੱਥੋਂ ਹੀ ਉਹਨਾਂ ਦੋਵਾਂ ਵਿਚਕਾਰ ਦੁਸ਼ਮਣੀ ਸ਼ੁਰੂ ਹੋ ਜਾਂਦੀ ਤੇ ਲੜਾਈ ਹੌਲੀ-ਹੌਲੀ ਮੀਡੀਆ ਤੱਕ ਪਹੁੰਚ ਜਾਂਦੀ। ਪਰ ਕੁਝ ਕੁ ਸਮੇਂ ਬਾਅਦ ਹੀ ਇੱਕ ਦਿਨ ਜਿੰਮੀ ਉੱਤੇ ਕੁਝ ਕਾਰ ਸਵਾਰਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਵਿੱਚ ਗੋਲੀਆਂ ਦੀ ਤਾਬ ਨਾ ਝੱਲਦਾ ਹੋਇਆ ਜਿੰਮੀ ਮਾਰਿਆ ਜਾਂਦਾ ਹੈ। ਲੋਕਾਂ ਨੇ ਉਸੇ ਵਕਤ ਅੰਦਾਜ਼ਾ ਲਗਾਇਆ ਕਿ ਇਹ ਜਿੰਮੀ ਦੁਸਾਂਝ ਦਾ ਕਤਲ ਬਿੰਦੀ ਜੌਹਲ ਨੇ ਕਰਵਾਇਆ ਹੈ। ਇਸੇ ਚਰਚਾ ਕਾਰਨ ਇੱਕ ਦਿਨ ਟੀਵੀ ਦੀ ਐਂਕਰ ਨੇ ਬਿੰਦੀ ਜੌਹਲ ਨੂੰ ਇੰਟਰਵਿਊ ਵਾਸਤੇ ਬੁਲਾਇਆ ਸੀ, ਜਿਸ ਵਿੱਚ ਬਿੰਦੀ ਨੇ ਸਿੱਧੇ ਤੌਰ ਤੇ ਇਸ ਚੀਜ਼ ਨੂੰ ਸਵੀਕਾਰਿਆ ਕਿ ਉਸਨੇ ਹੀ ਇਹ ਕਤਲ ਕਰਵਾਇਆ। ਹੁਣ ਦੋਹਾਂ ਗੈਂਗਾਂ ਵਿੱਚ ਬਦਲੇ ਦੀ ਭਾਵਨਾ ਭੜਕ ਉੱਠੀ ਸੀ। ਦੋਹਾਂ ਨੇ ਇੱਕ ਦੂਜੇ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਪਰ ਇਸ ਤੋਂ ਕੁਝ ਦਿਨਾਂ ਬਾਅਦ ਹੀ ਇੱਕ ਦਿਨ ਜਿੰਮੀ ਦੁਸਾਂਝ ਦੇ ਛੋਟੇ ਭਰਾ ਰੌਣ ਦੁਸਾਂਝ ਨੂੰ ਵੀ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਥਾਂ-ਥਾਂ ਉੱਤੇ ਹਿੰਸਾ ਹੋ ਰਹੀ ਸੀ। ਵੱਡੇ ਵੱਡੇ ਟੀਵੀ ਚੈਨਲ ਬਿੰਦੀ ਨੂੰ ਲੱਭਦੇ ਫਿਰਦੇ ਸਨ। ਇੰਨਾ ਕੁਝ ਹੋਣ ਤੇ ਕੁਝ ਵਕਤ ਮਗਰੋਂ ਹੀ ਬਿੰਦੀ ਨੂੰ ਆਖਰਕਾਰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਉੱਤੇ ਦੋ ਦੁਸਾਂਝ ਭਰਾਵਾਂ ਦੇ ਕਤਲ ਦੇ ਇਲਜ਼ਾਮ ਸਨ। ਜੱਜ ਵੱਲੋਂ ਬਿੰਦੀ ਜੌਹਲ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਜਾਂਦਾ। ਇਹ ਕੇਸ ਕੈਨੇਡਾ ਦੇ ਇਤਿਹਾਸ ਦਾ ਉਸ ਵਕਤ ਦਾ ਸਭ ਤੋਂ ਲੰਮਾ ਅਤੇ ਸਭ ਤੋਂ ਮਹਿੰਗਾ ਕੇਸ ਸੀ।
ਸਾਲ ਉੱਨੀ ਸੌ ਪਚਾਨਵੇਂ ਵਿੱਚ ਮੁਕੱਦਮਾ ਖਤਮ ਹੋਣ ਤੋਂ ਬਾਅਦ ਜੌਹਲ ਦੋ ਸਾਲਾਂ ਬਾਅਦ ਫੇਰ ਸੜਕਾਂ ਤੇ ਨਿਕਲਦਾ ਤੇ ਆਪਣੇ ਪਹਿਲਾਂ ਵਾਲੇ ਕੰਮਕਾਰ ਸ਼ੁਰੂ ਕਰ ਦਿੰਦਾ। ਸਾਲ ਉੱਨੀ ਸੌ ਛਿਆਨਵੇਂ ਦੇ ਸ਼ੁਰੂਆਤ ਵਿੱਚ ਜੌਹਲ ਵੱਲੋਂ ਕਿਸੇ ਬੰਦੇ ਤੋਂ ਦੋ ਕਿਲੋ ਕੋਕੀਨ ਖਰੀਦੀ ਜਾਂਦੀ ਹੈ, ਪਰ ਉਸ ਵਿੱਚ ਮਿਲਾਵਟ ਸੀ। ਇਸ ਗੱਲ ਤੋਂ ਖਫਾ ਹੋ ਕੇ ਜੌਹਲ ਗੁੱਸੇ ਵਿੱਚ ਉਸ ਬੰਦੇ ਨੂੰ ਕਿਡਨੈਪ ਕਰ ਲੈਂਦਾ ਹੈ, ਪਰ ਉਹ ਬੰਦਾ ਵੀ ਕਿਸੇ ਵੱਡੇ ਗੈਂਗਸਟਰ ਦਾ ਭਰਾ ਸੀ। ਬਿੰਦੀ ਜੌਹਲ ਵੱਲੋਂ ਉਸ ਨੂੰ ਰਿਹਾ ਕਰਨ ਦੇ ਬਦਲੇ ਪੰਜ ਕਿਲੋ ਕੋਕੀਨ ਦੀ ਮੰਗ ਕੀਤੀ ਜਾਂਦੀ ਹੈ। ਸਮਾਂ ਬੀਤਦਾ ਰਹਿੰਦਾ। ਇੱਕ ਦਿਨ ਜੇਲ੍ਹ ਵਿੱਚ ਹੀ ਬਿੰਦੀ ਦੀ ਬੱਲ ਬੁੱਟਰ ਨਾਂ ਦੇ ਇੱਕ ਹੋਰ ਪੰਜਾਬੀ ਗੈਂਗਸਟਰ ਦੇ ਨਾਲ ਦੋਸਤੀ ਹੋ ਜਾਂਦੀ। ਇਹ ਦੋਵੇਂ ਮਿਲ ਕੇ ਦੋ ਸਾਲਾਂ ਵਿੱਚ ਤੀਹ ਤੋਂ ਵੱਧ ਬੰਦਿਆਂ ਦਾ ਕੈਨੇਡਾ ਵਿੱਚ ਕਤਲ ਕਰ ਦਿੰਦੇ ਹਨ। ਕਹਿੰਦੇ ਹਨ ਕਿ ਇੱਕ ਦਿਨ ਜੌਹਲ ਤੇ ਬੱਲ ਬੁੱਟਰ ਦੋਵੇਂ ਕਾਰ ਵਿੱਚ ਸਰੀ ਵੱਲ ਜਾ ਰਹੇ ਸਨ ਤਾਂ ਰਸਤੇ ਵਿੱਚ ਪੁਲਿਸ ਦਾ ਨਾਕਾ ਸੀ। ਜੌਹਲ ਬੁੱਟਰ ਨੂੰ ਕਹਿੰਦਾ ਕਿ ਤੂੰ ਪੁਲਿਸ ਨੂੰ ਕਹੀਂ ਕਿ ਆਹ ਗੱਡੀ ਵਿੱਚ ਪਿਆ ਪਿਸਤੌਲ ਉਸ ਦਾ ਹੈ, ਬਿੰਦੀ ਦਾ ਨਹੀਂ। ਬਿੰਦੀ ਜੌਹਲ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਬੱਲ ਬੁੱਟਰ ਹੈਰਾਨ ਰਹਿ ਗਿਆ ਸੀ, ਕਿਉਂਕਿ ਕਹਿੰਦੇ ਹਨ ਕਿ ਬਿੰਦੀ ਜਿਸ ਦਿਨ ਹਥਿਆਰ ਵਰਤਣੇ ਹੁੰਦੇ ਸਨ, ਉਸੇ ਦਿਨ ਹੀ ਹਥਿਆਰਾਂ ਨੂੰ ਚੁੱਕਦਾ ਸੀ। ਬੁੱਟਰ ਨੂੰ ਲੱਗਦਾ ਹੈ ਕਿ ਜਿਹੜਾ ਇਹ ਅੱਜ ਗੱਡੀ ਵਿੱਚ ਪਿਸਤੌਲ ਲਈ ਫਿਰਦਾ, ਹੋ ਸਕਦਾ ਹੈ ਕਿ ਇਸ ਨੇ ਅੱਜ ਮੇਰਾ ਕਤਲ ਕਰਨਾ ਹੋਵੇ। ਇਸ ਲਈ ਬੱਲ ਬੁੱਟਰ ਵੱਲੋਂ ਜਾਣਬੁੱਝ ਕੇ ਪੁਲਿਸ ਨੂੰ ਕਿਹਾ ਜਾਂਦਾ ਹੈ ਕਿ ਇਹ ਮੇਰਾ ਪਿਸਤੌਲ ਹੈ। ਪੁਲਿਸ ਬੱਲ ਬੁੱਟਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਬਿੰਦੀ ਨੂੰ ਛੱਡ ਦਿੱਤਾ ਜਾਂਦਾ। ਪਰ ਬੁੱਟਰ ਹੁਣ ਬਿੰਦੀ ਦਾ ਯਾਰ ਤੋਂ ਜਾਨੀ ਦੁਸ਼ਮਣ ਬਣ ਚੁੱਕਾ ਸੀ ਤੇ ਕੁਝ ਸਮੇਂ ਬਾਅਦ ਵੀਹ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਰਾਤ ਇੱਕ ਵਜੇ ਦੇ ਕਰੀਬ ਵੈਨਕੂਵਰ ਦੇ ਇੱਕ ਨਾਈਟ ਕਲੱਬ ਦੇ ਵਿੱਚ ਬੈਠੇ ਬਿੰਦੀ ਜੌਹਲ ਦੇ ਸੱਜੇ ਕੰਨ ਦੇ ਪਿਛਲੇ ਪਾਸੇ ਕਿਸੇ ਬੰਦੇ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ। ਉਸ ਵਕਤ ਕਲੱਬ ਵਿੱਚ ਤਿੰਨ ਸੌ ਤੋਂ ਵੱਧ ਲੋਕ ਮੌਜੂਦ ਸਨ, ਪਰ ਕੋਈ ਵੀ ਗਵਾਹ ਬਣ ਕੇ ਅੱਗੇ ਨਹੀਂ ਸੀ ਆਇਆ। ਮੌਤ ਸਮੇਂ ਬਿੰਦੀ ਦੀ ਉਮਰ ਸਿਰਫ ਸਤਾਈ ਸਾਲ ਦੀ ਸੀ। ਬਿੰਦੀ ਜੌਹਲ ਜ਼ਿਆਦਾ ਮਸ਼ਹੂਰ ਆਪਣੀ ਬਦਨਾਮੀ ਕਰਕੇ ਅਤੇ ਮੀਡੀਆ ਨਾਲ ਆਪਣੇ ਤਾਲੁਕਾਤ ਰੱਖਣ ਕਰਕੇ ਹੋਇਆ ਸੀ। ਕੁਝ ਲੋਕਾਂ ਦਾ ਕਹਿਣਾ ਹੈ ਕਿ ਬਿੰਦੀ ਜੌਹਲ ਗੋਰਿਆਂ ਦੀ ਹੀਨ ਭਾਵਨਾ ਦਾ ਸ਼ਿਕਾਰ ਹੋਇਆ, ਜਿਸ ਕਰਕੇ ਉਹ ਗੈਂਗਸਟਰ ਬਣਿਆ। ਇਹ ਸੀ ਕਹਾਣੀ ਕੈਨੇਡੀਅਨ ਮਾਫੀਆ ਡੌਨ ਬਿੰਦੀ ਜੌਹਲ ਦੀ, ਜਿਸ ਦਾ ਨਾਮ ਅੱਜਕੱਲ੍ਹ ਪੰਜਾਬੀ ਸਿੰਗਰ ਆਪਣੇ ਗਾਣਿਆਂ ਵਿੱਚ ਲੈ ਰਹੇ ਹਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਆਪਣੇ ਵਿਚਾਰ ਇਸ ਵੀਡੀਓ ਸੰਬੰਧੀ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।